ਉਸ ਵੀਡੀਓ ਮਾਮਲੇ ਦੇ ਵਿੱਚ ਵੀ ਸਪਸ਼ਟੀਕਰਨ ਦੇ ਲਈ ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਸਵਾਲ ਜਵਾਬ ਜਿਹੜੇ ਹੋਣਗੇ, ਉਹਨਾਂ ਨੂੰ ਕੀਤੇ ਜਾਣਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਤਾਂ 12 ਵਜੇ ਦਾ ਸਮਾਂ ਫਿਲਹਾਲ, ਬਹੁਤ ਸਾਰੇ ਆਗੂ ਉਹਨਾਂ ਦੇ ਨਾਲ ਮੌਜੂਦ ਹੈਗੇ ਨੇ। ਕੁਲਦੀਪ ਧਾਲੀਵਾਲ ਅੰਮ੍ਰਿਤਸਰ ਤੋਂ ਜਿਹੜੇ ਨੇ ਵਿਧਾਇਕ ਵੀ ਹੈਗੇ ਨੇ, ਉਹ ਵੀ ਉੱਥੇ ਜਿਹੜੇ ਨੇ ਪਹੁੰਚ ਚੁੱਕੇ ਹੈਗੇ ਨੇ। ਨਾਲ ਬਹੁਤ ਸਾਰੇ ਆਗੂ, ਬਹੁਤ ਸਾਰੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੰਤਰੀ, ਕਈ ਵਿਧਾਇਕ ਉਹਨਾਂ ਦੇ ਨਾਲ ਮੌਜੂਦ ਹੈਗੇ ਨੇ। ਤਾਂ ਲੀਡਰਸ਼ਿਪ ਪੂਰੀ ਹੈਗੀ ਹੈ ਭਗਵੰਤ ਸਿੰਘ ਮਾਨ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਪੇਸ਼ੀ ਅੱਜ ਪੇਸ਼ ਹੋਣਾ ਹੈ, ਸਵਾਲ ਜਵਾਬ ਹੋਣਗੇ, ਸਪਸ਼ਟੀਕਰਨ ਦਿੱਤਾ ਜਾਏਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਨੇ ਪਹੁੰਚ ਚੁੱਕੇ ਨੇ ਮੁੱਖ ਮੰਤਰੀ ਭਗਵੰਤ ਮਾਨ, Sri Darbar Sahib ਪਹੁੰਚ ਚੁੱਕੇ ਨੇ। ਪਹਿਲਾਂ ਨਤਮਸਤਕ ਹੋਣ ਦੇ ਲਈ ਅੰਦਰ ਗਏ ਨੇ, ਨਤਮਸਤਕ ਹੋਣਗੇ, ਸ਼ੁਕਰਾਨਾ ਕੀਤਾ ਜਾਏਗਾ, ਅਰਦਾਸ ਕੀਤੀ ਜਾਏਗੀ। ਉਸ ਤੋਂ ਬਾਅਦ ਉਹ Sri Akal Takhat Sahib ਦੇ ਸਕੱਤਰਤ ਵਿਖੇ ਪਹੁੰਚਣਗੇ, ਜਿੱਥੇ ਕਿ ਸਵਾਲ ਜਵਾਬ ਉਹਨਾਂ ਦੇ ਕੋਲੋਂ ਕੀਤੇ ਜਾਣਗੇ। ਫਿਲਹਾਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਨਹੀਂ ਪਹੁੰਚੇ, ਕੁਝ ਸਮੇਂ ਦੇ ਵਿੱਚ ਉਹ ਪਹੁੰਚ ਰਹੇ ਨੇ ਜਥੇਦਾਰ, ਜਿਸ ਤੋਂ ਬਾਅਦ ਸਪਸ਼ਟੀਕਰਨ ਜਿਹੜਾ ਮੁੱਖ ਮੰਤਰੀ ਦੇ ਵੱਲੋਂ ਦਿੱਤਾ ਜਾਏਗਾ। ਤੁਹਾਨੂੰ ਦੱਸ ਦਈਏ, ਕੋਈ ਪਹਿਲੀ ਵਾਰ ਨਹੀਂ ਹੋਇਆ ਕਿ ਕੋਈ ਮੁੱਖ ਮੰਤਰੀ Sri Akal Takhat Sahib ਦੇ ਵਿੱਚ ਜਿਹੜਾ ਉਹ ਸਪਸ਼ਟੀਕਰਨ ਦੇ ਲਈ ਪਹੁੰਚ ਰਿਹਾ ਜਾਂ ਫਿਰ ਉਸ ਨੂੰ ਜਿਹੜਾ ਹੈਗਾ ਪੇਸ਼ ਹੋਣ ਦੇ ਲਈ ਬੁਲਾਇਆ ਗਿਆ। ਇਸ ਤੋਂ ਪਹਿਲਾਂ ਵੀ ਕਈ ਪੰਜਾਬ ਦੇ, ਭਾਵੇਂ ਉਹ ਕਿਸੇ ਪਾਰਟੀ ਦੇ ਸੀਨੀਅਰ ਆਗੂ ਹੋਣ, ਭਾਵੇਂ ਉਹ ਡਿਪਟੀ CM ਹੋਣ ਜਾਂ ਭਾਵੇਂ ਉਹ CM ਹੋਣ, ਇਸ ਤੋਂ ਪਹਿਲਾਂ ਉਹ ਵੀ ਜਿਹੜੇ ਨੇ ਆਪਣੇ ਆਪਣੇ ਜਵਾਬ ਦੇਣ ਦੇ ਲਈ, ਸਪਸ਼ਟੀਕਰਨ ਦੇ ਲਈ ਉਹ ਪਹੁੰਚ ਚੁੱਕੇ ਹੈਗੇ ਨੇ, ਪਹਿਲਾਂ ਵੀ ਗਏ ਨੇ, ਉਹਨਾਂ ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ। ਇਸ ਤੋਂ ਪਹਿਲਾਂ ਜੇ ਅਸੀਂ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰ ਲਈਏ, ਮਰਹੂਮ ਜਿਹੜੇ ਨੇ ਮੁੱਖ ਮੰਤਰੀ ਰਹੇ ਨੇ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ, ਉਹ ਵੀ ਪੇਸ਼ ਹੋਏ ਨੇ। ਇਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਵੀ ਪਿੱਛੇ ਜਿਹੜੀ ਪੇਸ਼ੀ ਹੋਈ ਸੀਗੀ, ਉਹਨਾਂ ਦੇ ਵੀ ਕੁਝ ਵਿਵਾਦਾਂ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਪੇਸ਼ ਹੋਣ ਦੇ ਲਈ ਬੁਲਾਇਆ ਗਿਆ ਸੀਗਾ। ਉਹ ਵੀ ਡਿਪਟੀ CM ਸੀਗੇ, ਸਾਬਕਾ ਰਹੇ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ। ਤਾਂ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਜਿਹੜੇ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਉਹ ਪੇਸ਼ ਹੋ ਚੁੱਕੇ ਨੇ ਆਪਣੇ ਆਪਣੇ ਵਿਵਾਦਾਂ ਨੂੰ ਲੈ ਕੇ। ਜਦੋਂ ਵਿਵਾਦਾਂ ਵਿੱਚ ਰਹਿੰਦੇ ਨੇ, ਉਸ ਤੋਂ ਬਾਅਦ ਫਿਰ ਸਪਸ਼ਟੀਕਰਨ ਦੇ ਲਈ ਉਹਨਾਂ ਨੂੰ ਬੁਲਾਇਆ ਜਾਂਦਾ ਹੈ। ਤਾਂ ਇਸੇ ਤਰ੍ਹਾਂ ਹੁਣ 2026 ਦਾ ਅਸੀਂ ਜ਼ਿਕਰ ਕਰ ਲਈਏ ਤਾਂ ਹੁਣ CM Bhagwant Mann ਜਿਹੜੇ ਹੈਗੇ ਨੇ, ਉਹਨਾਂ ਨੂੰ ਪੇਸ਼ ਹੋਣ ਦੇ ਲਈ ਬੁਲਾਇਆ ਗਿਆ ਸੀ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ, ਤਾਂ ਜਲਦ ਜਿਹੜੇ ਨੇ ਉਹ ਪੇਸ਼ ਹੋਣਗੇ। ਤਾਂ CM Bhagwant Mann ਪਹੁੰਚ ਚੁੱਕੇ ਨੇ Sri Darbar Sahib, ਨਤਮਸਤਕ ਹੋ ਰਹੇ ਨੇ। ਤਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਅੱਜ ਪੇਸ਼ੀ ਹੈ, Sri Akal Takhat Sahib ਸਕੱਤਰੇਤ ਦੇ ਵਿੱਚ ਪੇਸ਼ ਹੋਣਾ ਹੈ। ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਜਿਹੜੇ ਸਵਾਲ ਜਵਾਬ ਕੀਤੇ ਜਾਣਗੇ। ਤਾਂ ਗੋਲਕ ਵਾਲੇ ਵਿਵਾਦ ਤੋਂ ਬਾਅਦ, ਬਿਆਨ ਤੋਂ ਬਾਅਦ ਤਲਬ ਕੀਤਾ ਗਿਆ ਸੀਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਤਾਂ ਪਹੁੰਚ ਚੁੱਕੇ ਨੇ ਭਗਵੰਤ ਮਾਨ ਜਿਹੜੇ ਨੇ ਉਹ Sri Darbar Sahib ਪਹੁੰਚ ਚੁੱਕੇ ਨੇ, ਨਤਮਸਤਕ ਹੋਣੇ ਨੇ, ਮੱਥਾ ਟੇਕਣ ਦੇ ਲਈ ਜਿਹੜੇ ਨੇ ਉਹ ਚਲੇ ਗਏ ਨੇ। ਤਾਂ ਉਧਰ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ Sri Akal Takhat Sahib ਦੇ ਸਕੱਤਰ ਦੇ ਵਿੱਚ ਫਿਲਹਾਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਨਹੀਂ ਪਹੁੰਚੇ ਨੇ। ਫਿਲਹਾਲ ਸਮਾਂ ਅਜੇ ਬਾਕੀ ਹੈ। ਇੰਨਾ ਸਮਾਂ ਜਿਹੜੇ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋ ਰਹੇ ਨੇ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ। ਦੱਸ ਦਈਏ ਤੁਹਾਨੂੰ ਕਿ ਕੁਝ ਦਿਨ ਪਹਿਲਾਂ ਹੀ Sri Akal Takhat Sahib ਦੇ ਸਕੱਤਰਤ ਵਿਖੇ ਤਲਬ ਕੀਤਾ ਗਿਆ ਸੀਗਾ, ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਤਲਬ ਕੀਤਾ ਗਿਆ ਸੀ, ਕਿਉਂਕਿ ਇੱਕ ਗੋਲਕ ਵਾਲਾ ਬਿਆਨ ਦਿੱਤਾ ਸੀਗਾ। ਉਸ ਤੋਂ ਬਾਅਦ ਤਾਂ ਮੁੱਖ ਮੰਤਰੀ ਭਗਵੰਤ ਮਾਨ Sri Akal Takhat Sahib ਦੇ ਸਕੱਤਰਤ ਵਿਖੇ ਪਹੁੰਚ ਚੁੱਕੇ ਨੇ। ਉਧਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਜਿਹੜੇ ਨੇ ਸਕੱਤਰਤ ਵਿਖੇ ਪਹੁੰਚ ਚੁੱਕੇ ਨੇ ਤੇ ਸਪਸ਼ਟੀਕਰਨ ਜਿਹੜਾ ਮੁੱਖ ਮੰਤਰੀ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਹੀ ਜਥੇਦਾਰ ਦੇ ਵੱਲੋਂ ਤਲਬ ਕੀਤਾ ਗਿਆ ਸੀਗਾ Sri Akal Takhat Sahib ਦੇ ਸਕੱਤਰਤ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਕੁਝ ਵਿਵਾਦ ਜੁੜੇ ਸੀਗੇ, ਇੱਕ ਕਥਿਤ ਇੱਕ ਗੋਲਕ ਵਾਲੇ ਬਿਆਨ ਨੂੰ ਲੈ ਕੇ ਵੀ ਕਾਫੀ ਰਫੜ ਪਿਆ ਸੀਗਾ, ਤਾਂ ਉਸ ਨੂੰ ਲੈ ਕੇ ਵੀ ਸਪਸ਼ਟੀਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਹੈਗਾ ਤਲਬ ਕੀਤਾ ਗਿਆ ਸੀ। ਤਾਂ ਹੋਰ ਕਈ ਜਿਹੜੇ ਵਿਵਾਦ ਸੀਗੇ ਜਿਨ੍ਹਾਂ ਨੂੰ ਲੈ ਕੇ ਸਪਸ਼ਟੀਕਰਨ ਦੇਣ ਦੇ ਲਈ ਤਲਬ ਕੀਤਾ ਗਿਆ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਤਾਂ ਅੱਜ ਜਿਹੜੇ ਨੇ ਉਹ ਪਹੁੰਚੇ ਨੇ ਮੁੱਖ ਮੰਤਰੀ ਭਗਵੰਤ ਮਾਨ। ਹਾਲਾਂਕਿ 12 ਵਜੇ ਦਾ ਸਮਾਂ ਦਿੱਤਾ ਗਿਆ ਸੀ ਤੇ ਮੀਟਿੰਗ ਅੰਦਰ ਚੱਲ ਰਹੀ ਹੈ, ਭਾਵ ਸਪਸ਼ਟੀਕਰਨ ਜਿਹੜਾ ਮੁੱਖ ਮੰਤਰੀ ਦੇ ਵੱਲੋਂ ਆਪਣਾ ਉਹ ਦਿੱਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਤਾਂ ਪਹਿਲਾਂ ਨੰਗੇ ਪੈਰੀ ਨਤਮਸਤਕ ਹੋਏ, Sri Darbar Sahib ਅੰਦਰ ਜਾਂਦੇ ਨੇ, ਸੁਰੱਖਿਆ ਮੌਜੂਦ ਰਹੀ ਉਹਨਾਂ ਦੇ ਨਾਲ, ਹਿਊਮਨ ਚੇਨ ਬਣਾਈ ਗਈ ਤਾਂ ਜੋ ਕੋਈ ਘਟਨਾ ਨਾ ਵਾਪਰ ਜਾਵੇ, ਕਿਉਂਕਿ ਉਧਰ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ Sri Darbar Sahib ਮੌਜੂਦ ਹੈਗੀ ਹੈ। ਤਾਂ ਹਰ ਇੱਕ ਚੀਜ਼ ਦਾ ਖਾਸ ਧਿਆਨ ਰੱਖਿਆ ਗਿਆ। ਤਾਂ ਪਹਿਲਾਂ Sri Darbar Sahib ਦੇ ਵਿੱਚ ਨਤਮਸਤਕ ਹੁੰਦੇ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਉਸ ਤੋਂ ਬਾਅਦ Sri Akal Takhat Sahib ਦੇ ਸਕੱਤਰਤ ਵਿਖੇ ਪਹੁੰਚ ਚੁੱਕੇ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਪਸ਼ਟੀਕਰਨ ਦਿੱਤਾ ਜਾ ਰਿਹਾ। ਹਾਲਾਂਕਿ ਵੇਖਣਾ ਹੋਏਗਾ ਕਿੰਨਾ ਸਮਾਂ ਇਹ ਪੂਰਾ ਸਮਾਂ ਇਸ ਚੀਜ਼ ਨੂੰ ਲੱਗਦਾ ਹੈ ਸਪਸ਼ਟੀਕਰਨ ਦੇਣ ਦੇ ਲਈ, ਕਿ ਕਿੰਨਾ ਸਮਾਂ ਇਹ ਪੂਰੇ ਸਵਾਲ ਜਵਾਬ ਹੁੰਦੇ ਨੇ, ਅੱਧਾ ਘੰਟਾ ਲੱਗਦਾ ਹੈ, ਘੰਟਾ ਲੱਗਦਾ, ਫਿਲਹਾਲ ਇਹ ਵੇਖਣਾ ਹੋਏਗਾ। ਪਰ ਜੋ ਅੰਦਰ Sri Akal Takhat Sahib ਦੇ ਸਕੱਤਰਤ ਵਿਖੇ ਜ਼ਰੂਰ ਸਪਸ਼ਟੀਕਰਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣਾ ਦਿੱਤਾ ਜਾ ਰਿਹਾ ਹੈ। ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਕੀਤੇ ਜਾਣਗੇ। ਗੋਲਕ ਵਿਵਾਦ ਹੋਇਆ ਸੀਗਾ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ, ਜਿਹੜਾ ਇੱਕ ਵੱਡੇ ਜਿਹੜੇ ਨਾ ਇੱਕ ਬਿਆਨ ਦਿੱਤਾ ਗਿਆ ਸੀ ਗੋਲਕ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ, ਤਾਂ ਉਸ ਦੇ ਲਈ ਵੀ ਤਲਬ ਕੀਤਾ ਗਿਆ ਸੀ, ਕਿਉਂਕਿ ਉਸ ਤੋਂ ਬਾਅਦ ਕਾਫੀ ਜਿਹੜਾ ਵਿਵਾਦ ਵਧਿਆ, ਵਿਰੋਧੀਆਂ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਸੀਗੇ, ਐਂਟੀ ਪਾਰਟੀਆਂ ਦੇ ਵੱਲੋਂ ਵੀ ਇਸ ਪੂਰੇ ਬਿਆਨ ਨੂੰ ਲੈ ਕੇ ਨਿਸ਼ਾਨੇ ਸਾਧੇ ਗਏ। ਉਧਰ ਐਸਜੀਪੀਸੀ ਵੀ ਇਸ ਪੂਰੇ ਬਿਆਨ ਤੇ ਨਾਰਾਜ਼ ਜਿਹੜੀ ਹੈ ਉਹ ਦਿਖਾਈ ਦਿੱਤੀ ਸੀਗੀ।
ਤਾਂ ਉਹਨਾਂ ਨੂੰ ਐਸਜੀਪੀਸੀ ਨੇ ਵੀ ਕਿਹਾ ਸੀ ਕਿ ਅਜਿਹਾ ਬਿਆਨ ਜਿਹੜਾ ਹੈਗਾ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ, ਇਹ ਧਾਰਮਿਕ ਭਾਵਨਾਵਾਂ ਦੇ ਬਿਲਕੁਲ ਉਲਟ ਹੋ ਜਾਂਦਾ, ਜਿਸ ਨੂੰ ਲੈ ਕੇ ਕਾਫੀ ਵਿਵਾਦ ਵਧਿਆ। ਉਸ ਤੋਂ ਬਾਅਦ ਫਿਰ ਜਥੇਦਾਰ Sri Akal Takhat Sahib ਦੇ ਜਿਹੜੇ ਹੈਗੇ ਨੇ ਕਾਰਜਕਾਰੀ ਜਥੇਦਾਰ, ਉਹਨਾਂ ਨੂੰ ਫਿਰ ਉਹਨਾਂ ਦੇ ਵੱਲੋਂ ਤਲਬ ਕੀਤਾ ਗਿਆ ਸੀ ਇਸ ਬਿਆਨ ਨੂੰ ਲੈ ਕੇ। ਤੇ ਨਾਲ ਹੀ ਇੱਕ ਹੋਰ ਵੀਡੀਓ ਮਾਮਲਾ ਹੈ, ਉਸ ਦੇ ਸੰਬੰਧਿਤ ਵੀ ਤਲਬ ਕੀਤਾ ਗਿਆ। ਤਾਂ ਅੱਜ 12 ਵਜੇ ਦਾ ਸਮਾਂ ਦਿੱਤਾ ਗਿਆ ਸੀ। ਤਾਂ ਹੋਰ ਵੀ ਲੀਡਰਸ਼ਿਪ ਜਿਹੜੀ ਆ ਮੌਜੂਦ ਭਗਵੰਤ ਮਾਨ ਸਿੰਘ ਦੇ ਨਾਲ ਹੈਗੀ ਆ, ਕਈ ਵਿਧਾਇਕ ਹੈਗੇ ਨੇ, ਕਈ ਮੰਤਰੀ ਉਹਨਾਂ ਦੇ ਨਾਲ ਮੌਜੂਦ ਹੈਗੇ ਨੇ। ਪਹਿਲਾਂ ਨਤਮਸਤਕ ਹੋਏ, ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ, ਮੱਥਾ ਟੇਕਿਆ। ਹੁਣ ਜਿਹੜਾ Sri Akal Takhat Sahib ਦੇ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ, ਸਪਸ਼ਟੀਕਰਨ ਆਪਣਾ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਫਿਲਹਾਲ ਕਿੰਨਾ ਸਮਾਂ ਚੱਲਦਾ ਇਹ ਪੂਰਾ ਸਪਸ਼ਟੀਕਰਨ, ਤਾਂ ਫਿਲਹਾਲ ਦੇਖਣਾ ਹੋਏਗਾ। ਤਾਂ ਮੁੱਖ ਮੰਤਰੀ ਭਗਵੰਤ ਮਾਨ Sri Akal Takhat Sahib ਦੇ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ। ਉਧਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਜਿਹੜੇ ਨੇ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ ਤੇ ਸਪਸ਼ਟੀਕਰਨ ਜਿਹੜਾ ਮੁੱਖ ਮੰਤਰੀ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਹੀ ਜਥੇਦਾਰ ਦੇ ਵੱਲੋਂ ਤਲਬ ਕੀਤਾ ਗਿਆ ਸੀਗਾ Sri Akal Takhat Sahib ਦੇ ਸਕੱਤਰੇਤ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਕੁਝ ਵਿਵਾਦ ਜੁੜੇ ਸੀਗੇ, ਇੱਕ ਕਥਿਤ ਵੀਡੀਓ ਵਾਇਰਲ ਮਾਮਲਾ ਸੀਗਾ, ਉਸ ਮਾਮਲੇ ਦੇ ਉੱਪਰ ਵੀ ਸਪਸ਼ਟੀਕਰਨ ਜਿਹੜਾ ਜਥੇਦਾਰ ਦੇ ਵੱਲੋਂ ਮੰਗਿਆ ਗਿਆ ਸੀਗਾ ਤੇ ਨਾਲ ਹੀ ਇੱਕ ਗੋਲਕ ਵਾਲੇ ਬਿਆਨ ਨੂੰ ਲੈ ਕੇ ਵੀ ਕਾਫੀ ਰਫੜ ਪਿਆ ਸੀਗਾ, ਤਾਂ ਉਸ ਨੂੰ ਲੈ ਕੇ ਵੀ ਸਪਸ਼ਟੀਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਹੈਗਾ ਤਲਬ ਕੀਤਾ ਗਿਆ ਸੀ। ਤਾਂ ਹੋਰ ਕਈ ਜਿਹੜੇ ਵਿਵਾਦ ਸੀਗੇ ਜਿਨ੍ਹਾਂ ਨੂੰ ਲੈ ਕੇ ਸਪਸ਼ਟੀਕਰਨ ਦੇਣ ਦੇ ਲਈ ਤਲਬ ਕੀਤਾ ਗਿਆ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਤਾਂ ਅੱਜ ਜਿਹੜੇ ਨੇ ਉਹ ਪਹੁੰਚੇ ਨੇ ਮੁੱਖ ਮੰਤਰੀ ਭਗਵੰਤ ਮਾਨ। ਹਾਲਾਂਕਿ 12 ਵਜੇ ਦਾ ਸਮਾਂ ਦਿੱਤਾ ਗਿਆ ਸੀ ਤੇ ਮੀਟਿੰਗ ਅੰਦਰ ਚੱਲ ਰਹੀ ਹੈ, ਭਾਵ ਸਪਸ਼ਟੀਕਰਨ ਜਿਹੜਾ ਮੁੱਖ ਮੰਤਰੀ ਦੇ ਵੱਲੋਂ ਆਪਣਾ ਉਹ ਦਿੱਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਤਾਂ ਪਹਿਲਾਂ ਨੰਗੇ ਪੈਰੀ ਨਤਮਸਤਕ ਹੋਏ, Sri Darbar Sahib ਅੰਦਰ ਜਾਂਦੇ ਨੇ, ਸੁਰੱਖਿਆ ਮੌਜੂਦ ਰਹੀ ਉਹਨਾਂ ਦੇ ਨਾਲ, ਹਿਊਮਨ ਚੇਨ ਬਣਾਈ ਗਈ ਤਾਂ ਜੋ ਕੋਈ ਘਟਨਾ ਨਾ ਵਾਪਰ ਜਾਵੇ, ਕਿਉਂਕਿ ਉਧਰ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ Sri Darbar Sahib ਮੌਜੂਦ ਹੈਗੀ ਹੈ। ਤਾਂ ਹਰ ਇੱਕ ਚੀਜ਼ ਦਾ ਖਾਸ ਧਿਆਨ ਰੱਖਿਆ ਗਿਆ। ਤਾਂ ਪਹਿਲਾਂ Sri Darbar Sahib ਦੇ ਵਿੱਚ ਨਤਮਸਤਕ ਹੁੰਦੇ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਉਸ ਤੋਂ ਬਾਅਦ Sri Akal Takhat Sahib ਦੇ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਪਸ਼ਟੀਕਰਨ ਦਿੱਤਾ ਜਾ ਰਿਹਾ। ਹਾਲਾਂਕਿ ਵੇਖਣਾ ਹੋਏਗਾ ਕਿੰਨਾ ਸਮਾਂ ਇਹ ਪੂਰਾ ਸਮਾਂ ਇਸ ਚੀਜ਼ ਨੂੰ ਲੱਗਦਾ ਹੈ ਸਪਸ਼ਟੀਕਰਨ ਦੇਣ ਦੇ ਲਈ, ਕਿ ਕਿੰਨਾ ਸਮਾਂ ਇਹ ਪੂਰੇ ਸਵਾਲ ਜਵਾਬ ਹੁੰਦੇ ਨੇ, ਅੱਧਾ ਘੰਟਾ ਲੱਗਦਾ ਹੈ, ਘੰਟਾ ਲੱਗਦਾ, ਫਿਲਹਾਲ ਇਹ ਵੇਖਣਾ ਹੋਏਗਾ। ਪਰ ਜੋ ਅੰਦਰ Sri Akal Takhat Sahib ਦੇ ਸਕੱਤਰੇਤ ਵਿਖੇ ਜ਼ਰੂਰ ਸਪਸ਼ਟੀਕਰਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣਾ ਦਿੱਤਾ ਜਾ ਰਿਹਾ ਹੈ। ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਕੀਤੇ ਜਾਣਗੇ। ਗੋਲਕ ਵਿਵਾਦ ਹੋਇਆ ਸੀਗਾ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ, ਜਿਹੜਾ ਇੱਕ ਵੱਡੇ ਜਿਹੜੇ ਨਾ ਇੱਕ ਬਿਆਨ ਦਿੱਤਾ ਗਿਆ ਸੀ ਗੋਲਕ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ, ਤਾਂ ਉਸ ਦੇ ਲਈ ਵੀ ਤਲਬ ਕੀਤਾ ਗਿਆ ਸੀ, ਕਿਉਂਕਿ ਉਸ ਤੋਂ ਬਾਅਦ ਕਾਫੀ ਜਿਹੜਾ ਵਿਵਾਦ ਵਧਿਆ, ਵਿਰੋਧੀਆਂ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਸੀਗੇ, ਐਂਟੀ ਪਾਰਟੀਆਂ ਦੇ ਵੱਲੋਂ ਵੀ ਇਸ ਪੂਰੇ ਬਿਆਨ ਨੂੰ ਲੈ ਕੇ ਨਿਸ਼ਾਨੇ ਸਾਧੇ ਗਏ। ਉਧਰ ਐਸਜੀਪੀਸੀ ਵੀ ਇਸ ਪੂਰੇ ਬਿਆਨ ਤੇ ਨਾਰਾਜ਼ ਜਿਹੜੀ ਹੈ ਉਹ ਦਿਖਾਈ ਦਿੱਤੀ ਸੀਗੀ। ਤਾਂ ਉਹਨਾਂ ਨੂੰ ਐਸਜੀਪੀਸੀ ਨੇ ਵੀ ਕਿਹਾ ਸੀ ਕਿ ਅਜਿਹਾ ਬਿਆਨ ਜਿਹੜਾ ਹੈਗਾ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ, ਇਹ ਧਾਰਮਿਕ ਭਾਵਨਾਵਾਂ ਦੇ ਬਿਲਕੁਲ ਉਲਟ ਹੋ ਜਾਂਦਾ, ਜਿਸ ਨੂੰ ਲੈ ਕੇ ਕਾਫੀ ਵਿਵਾਦ ਵਧਿਆ। ਉਸ ਤੋਂ ਬਾਅਦ ਫਿਰ ਜਥੇਦਾਰ Sri Akal Takhat Sahib ਦੇ ਜਿਹੜੇ ਹੈਗੇ ਨੇ ਕਾਰਜਕਾਰੀ ਜਥੇਦਾਰ, ਉਹਨਾਂ ਨੂੰ ਫਿਰ ਉਹਨਾਂ ਦੇ ਵੱਲੋਂ ਤਲਬ ਕੀਤਾ ਗਿਆ ਸੀ ਇਸ ਬਿਆਨ ਨੂੰ ਲੈ ਕੇ। ਤੇ ਨਾਲ ਹੀ ਇੱਕ ਹੋਰ ਵੀਡੀਓ ਮਾਮਲਾ ਹੈ, ਉਸ ਦੇ ਸੰਬੰਧਿਤ ਵੀ ਤਲਬ ਕੀਤਾ ਗਿਆ। ਤਾਂ ਅੱਜ 12 ਵਜੇ ਦਾ ਸਮਾਂ ਦਿੱਤਾ ਗਿਆ ਸੀ। ਤਾਂ ਹੋਰ ਵੀ ਲੀਡਰਸ਼ਿਪ ਜਿਹੜੀ ਆ ਮੌਜੂਦ ਭਗਵੰਤ ਮਾਨ ਸਿੰਘ ਦੇ ਨਾਲ ਹੈਗੀ ਆ, ਕਈ ਵਿਧਾਇਕ ਹੈਗੇ ਨੇ, ਕਈ ਮੰਤਰੀ ਉਹਨਾਂ ਦੇ ਨਾਲ ਮੌਜੂਦ ਹੈਗੇ ਨੇ। ਪਹਿਲਾਂ ਨਤਮਸਤਕ ਹੋਏ, ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ, ਮੱਥਾ ਟੇਕਿਆ। ਹੁਣ ਜਿਹੜਾ Sri Akal Takhat Sahib ਦੇ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ, ਸਪਸ਼ਟੀਕਰਨ ਆਪਣਾ ਜਿਹੜਾ ਉਹਨਾਂ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਤਾਂ ਫਿਲਹਾਲ ਕਿੰਨਾ ਸਮਾਂ ਚੱਲਦਾ ਇਹ ਪੂਰਾ ਸਪਸ਼ਟੀਕਰਨ, ਤਾਂ ਫਿਲਹਾਲ ਦੇਖਣਾ ਹੋਏਗਾ। ਤਾਂ ਮੁੱਖ ਮੰਤਰੀ ਭਗਵੰਤ ਮਾਨ Sri Akal Takhat Sahib ਦੇ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ। ਉਧਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੀ ਜਿਹੜੇ ਨੇ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ ਤੇ ਸਪਸ਼ਟੀਕਰਨ ਜਿਹੜਾ ਮੁੱਖ ਮੰਤਰੀ ਦੇ ਵੱਲੋਂ ਦਿੱਤਾ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਹੀ ਜਥੇਦਾਰ ਦੇ ਵੱਲੋਂ ਤਲਬ ਕੀਤਾ ਗਿਆ ਸੀਗਾ Sri Akal Takhat Sahib ਦੇ ਸਕੱਤਰੇਤ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਕੁਝ ਵਿਵਾਦ ਜੁੜੇ ਸੀਗੇ, ਇੱਕ ਕਥਿਤ ਵੀਡੀਓ ਵਾਇਰਲ ਮਾਮਲਾ ਸੀਗਾ, ਉਸ ਮਾਮਲੇ ਦੇ ਉੱਪਰ ਵੀ ਸਪਸ਼ਟੀਕਰਨ ਜਿਹੜਾ ਜਥੇਦਾਰ ਦੇ ਵੱਲੋਂ ਮੰਗਿਆ ਗਿਆ ਸੀਗਾ ਤੇ ਨਾਲ ਹੀ ਇੱਕ ਗੋਲਕ ਵਾਲੇ ਬਿਆਨ ਨੂੰ ਲੈ ਕੇ ਵੀ ਕਾਫੀ ਰਫੜ ਪਿਆ ਸੀਗਾ, ਤਾਂ ਉਸ ਨੂੰ ਲੈ ਕੇ ਵੀ ਸਪਸ਼ਟੀਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਹੈਗਾ ਤਲਬ ਕੀਤਾ ਗਿਆ ਸੀ। ਤਾਂ ਹੋਰ ਕਈ ਜਿਹੜੇ ਵਿਵਾਦ ਸੀਗੇ ਜਿਨ੍ਹਾਂ ਨੂੰ ਲੈ ਕੇ ਸਪਸ਼ਟੀਕਰਨ ਦੇਣ ਦੇ ਲਈ ਤਲਬ ਕੀਤਾ ਗਿਆ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਤਾਂ ਅੱਜ ਜਿਹੜੇ ਨੇ ਉਹ ਪਹੁੰਚੇ ਨੇ ਮੁੱਖ ਮੰਤਰੀ ਭਗਵੰਤ ਮਾਨ। ਹਾਲਾਂਕਿ 12 ਵਜੇ ਦਾ ਸਮਾਂ ਦਿੱਤਾ ਗਿਆ ਸੀ ਤੇ ਮੀਟਿੰਗ ਅੰਦਰ ਚੱਲ ਰਹੀ ਹੈ, ਭਾਵ ਸਪਸ਼ਟੀਕਰਨ ਜਿਹੜਾ ਮੁੱਖ ਮੰਤਰੀ ਦੇ ਵੱਲੋਂ ਆਪਣਾ ਉਹ ਦਿੱਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ। ਤਾਂ ਪਹਿਲਾਂ ਨੰਗੇ ਪੈਰੀ ਨਤਮਸਤਕ ਹੋਏ, Sri Darbar Sahib ਅੰਦਰ ਜਾਂਦੇ ਨੇ, ਸੁਰੱਖਿਆ ਮੌਜੂਦ ਰਹੀ ਉਹਨਾਂ ਦੇ ਨਾਲ, ਹਿਊਮਨ ਚੇਨ ਬਣਾਈ ਗਈ ਤਾਂ ਜੋ ਕੋਈ ਘਟਨਾ ਨਾ ਵਾਪਰ ਜਾਵੇ, ਕਿਉਂਕਿ ਉਧਰ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ Sri Darbar Sahib ਮੌਜੂਦ ਹੈਗੀ ਹੈ। ਤਾਂ ਹਰ ਇੱਕ ਚੀਜ਼ ਦਾ ਖਾਸ ਧਿਆਨ ਰੱਖਿਆ ਗਿਆ। ਤਾਂ ਪਹਿਲਾਂ Sri Darbar Sahib ਦੇ ਵਿੱਚ ਨਤਮਸਤਕ ਹੁੰਦੇ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਉਸ ਤੋਂ ਬਾਅਦ Sri Akal Takhat Sahib ਦੇ ਸਕੱਤਰੇਤ ਵਿਖੇ ਪਹੁੰਚ ਚੁੱਕੇ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਪਸ਼ਟੀਕਰਨ ਦਿੱਤਾ ਜਾ ਰਿਹਾ। ਹਾਲਾਂਕਿ ਵੇਖਣਾ ਹੋਏਗਾ ਕਿੰਨਾ ਸਮਾਂ ਇਹ ਪੂਰਾ ਸਮਾਂ ਇਸ ਚੀਜ਼ ਨੂੰ ਲੱਗਦਾ ਹੈ ਸਪਸ਼ਟੀਕਰਨ ਦੇਣ ਦੇ ਲਈ ਕਿ ਕਿੰਨਾ ਸਮਾਂ ਇਹ ਪੂਰੇ ਸਵਾਲ ਜਵਾਬ ਹੁੰਦੇ ਨੇ, ਅੱਧਾ ਘੰਟਾ ਲੱਗਦਾ ਹੈ, ਘੰਟਾ ਲੱਗਦਾ, ਫਿਲਹਾਲ ਇਹ ਵੇਖਣਾ ਹੋਏਗਾ। ਪਰ ਜੋ ਅੰਦਰ Sri Akal Takhat Sahib ਦੇ ਸਕੱਤਰੇਤ ਵਿਖੇ ਜ਼ਰੂਰ ਸਪਸ਼ਟੀਕਰਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣਾ ਦਿੱਤਾ ਜਾ ਰਿਹਾ ਹੈ। ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਕੀਤੇ ਜਾਣਗੇ। ਗੋਲਕ ਵਿਵਾਦ ਹੋਇਆ ਸੀਗਾ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ, ਜਿਹੜਾ ਇੱਕ ਵੱਡੇ ਜਿਹੜੇ ਨਾ ਇੱਕ ਬਿਆਨ ਦਿੱਤਾ ਗਿਆ ਸੀ ਗੋਲਕ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ, ਤਾਂ ਉਸ ਦੇ ਲਈ ਵੀ ਤਲਬ ਕੀਤਾ ਗਿਆ ਸੀ, ਕਿਉਂਕਿ ਉਸ ਤੋਂ ਬਾਅਦ ਕਾਫੀ ਜਿਹੜਾ ਵਿਵਾਦ ਵਧਿਆ, ਵਿਰੋਧੀਆਂ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਸੀਗੇ, ਐਂਟੀ ਪਾਰਟੀਆਂ ਦੇ ਵੱਲੋਂ ਵੀ ਇਸ ਪੂਰੇ ਬਿਆਨ ਨੂੰ ਲੈ ਕੇ ਨਿਸ਼ਾਨੇ ਸਾਧੇ ਗਏ। ਉਧਰ ਐਸਜੀਪੀਸੀ ਵੀ ਇਸ ਪੂਰੇ ਬਿਆਨ ਤੇ ਨਾਰਾਜ਼ ਜਿਹੜੀ ਹੈ ਉਹ ਦਿਖਾਈ ਦਿੱਤੀ ਸੀਗੀ, ਤਾਂ ਉਹਨਾਂ ਨੂੰ ਐਸਜੀਪੀਸੀ ਨੇ ਵੀ ਕਿਹਾ ਸੀ ਕਿ ਅਜਿਹਾ ਬਿਆਨ ਜਿਹੜਾ ਹੈਗਾ ਮੁੱਖ ਮੰਤਰੀ ਨੂੰ